ਜਦੋਂ ਕਾਲੇ ਰੰਗ ਦੀਆਂ ਮੱਝਾਂ ਇਹ ਛੱਪੜੀ ਦੇ ਵਿੱਚ ਵੜ ਕੇ ਹੋ ਗਈਆਂ ਸੀ ਭੂਰੇ ਰੰਗ ਦੀਆਂ। ਅੱਜ ਇਸ ਸਥਾਨ ਤੇ ਉਵੇਂ ਹੀ ਫਾਈਬਰ ਦੀਆਂ ਮੱਝਾਂ ਬਣਾ ਕੇ ਉਹੀ ਪੁਰਾਣਾ ਦ੍ਰਿਸ਼ ਆ ਤੁਸੀਂ ਦੇਖ ਸਕਦੇ ਹੋ ਪੇਸ਼ ਕੀਤਾ ਹੋਇਆ। ਅਠਾਰਾਂ ਸੌ ਨੱਬੇ ਦੇ ਵਿੱਚ ਇੱਕ ਅੰਗਰੇਜ਼ ਅਫਸਰ ਇਸ ਜਗ੍ਹਾ ਦੇ ਵਿੱਚ ਦੀ ਨਹਿਰ ਕੱਢਣ ਲੱਗਿਆ ਸੀ ਤੇ ਉਸ ਨੂੰ ਦਿਸਣਾ ਬੰਦ ਹੋ ਗਿਆ ਸੀ।
ਤੇ ਫਿਰ ਉਹ ਅੰਗਰੇਜ਼ ਅਫਸਰ ਨੇ ਇੱਥੋਂ ਵਲ ਪਾਤਾ ਸੀ, ਯਾਨੀ ਕਿ ਨਹਿਰ ਦੀ ਡਾਇਰੈਕਸ਼ਨ ਬਦਲਤੀ ਸੀਗੀ। ਸੋ ਤੁਸੀਂ ਅੱਗੇ ਵੀ ਦੇਖੋਗੇ, ਕਿਤੇ ਵੀ ਤੁਹਾਨੂੰ ਨਹਿਰ ਦੇ ਵਿੱਚ ਵਲ ਨਹੀਂ ਮਿਲੂਗਾ।
ਵੱਡੇ ਘੱਲੂਘਾਰੇ ਦੀ ਜੰਗ ਸਮੇਂ ਇਸੇ ਪਿੰਡ ਦੀ ਢਾਬ ਤੇ ਸਿੰਘਾਂ ਨੇ ਪਾਣੀ ਪੀਤਾ ਸੀ ਅਤੇ ਅਬਦਾਲੀ ਦੇ ਸਿਪਾਹੀਆਂ ਨੇ ਬੱਚੇ ਤੇ ਬਜ਼ੁਰਗ ਜੋ ਮੱਕੀ ਅਤੇ ਚਰੀ ਦੇ ਮੁਹਾਰਿਆਂ 'ਚ ਲੁਕੇ ਹੋਏ ਸੀ, ਉਹਨਾਂ ਨੂੰ ਵਿੱਚੇ ਹੀ ਅੱਗ ਲਗਾ ਦਿੱਤੀ ਸੀ।
ਅੱਜ ਆਪਾਂ ਖੜੇ ਹਾਂ ਪਿੰਡ Gehal, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਤੇ ਇੱਥੇ ਇੱਕ ਬੜਾ ਇਤਿਹਾਸਕ ਸਥਾਨ ਆ ਬਾਬਾ ਭਗਤੂ ਜੀ ਨਾਲ ਸੰਬੰਧਿਤ, ਤੇ ਇਹ ਗੁਰਦੁਆਰੇ ਦਾ ਨਾਂ ਹੈਗਾ ਗੁਰਦੁਆਰਾ ਭਗਤੂਆਣਾ ਸਾਹਿਬ। ਤੇ ਅੱਜ ਆਪਾਂ ਇਸ ਗੁਰੂ ਘਰ ਦਾ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਤੇ ਸਾਰੇ ਗੁਰੂ ਘਰ ਦੇ ਦਰਸ਼ਨ ਵੀ ਕਰਵਾਵਾਂਗੇ।
Baba bhagtu ji ਦਾ ਜਨਮ ਪੰਦਰਾਂ ਸੌ ਪੈਂਹਠ ਈਸਵੀ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨਾਂ ਸਦਕਾ ਹੋਇਆ ਸੀ। ਬਾਬਾ ਭਗਤੂ ਜੀ ਨੇ ਆਪਣੀ ਸਾਰੀ ਉਮਰ ਘੋਰ ਤਪੱਸਿਆ ਕਰਦਿਆਂ ਗੁਜ਼ਾਰੀ ਅਤੇ ਜਿਸ ਟਾਈਮ ਬਾਬਾ ਜੀ ਇਸ ਜਗ੍ਹਾ ਤੇ ਆਏ ਸੀ, ਉਸ ਟਾਈਮ ਇਹ ਜਗ੍ਹਾ ਇੱਕ ਸੰਘਣੇ ਜੰਗਲ ਵਾਂਗ ਸੀ, ਮਤਲਬ ਇੱਕ ਦਰਖਤਾਂ ਦਾ ਬਹੁਤ ਸੰਘਣਾ ਝੁੰਡ ਸੀਗਾ, ਜਿਸ ਨੂੰ ਆਪਾਂ ਝਿੜੀ ਵੀ ਕਹਿ ਦਿੰਦੇ ਹਾਂ। ਇਸ ਝਿੜੀ ਦੇ ਵਿੱਚੋਂ ਕੋਈ ਲੱਕੜ ਵੀ ਨਹੀਂ ਸੀ ਕੱਟ ਸਕਦਾ। ਜੇ ਕੋਈ ਇੱਥੋਂ ਲੱਕੜ ਗਲਤੀ ਨਾਲ ਕੱਟ ਵੀ ਲੈਂਦਾ ਸੀ ਤਾਂ ਉਸ ਦਾ ਨੁਕਸਾਨ ਹੁੰਦਾ ਸੀ।
ਤਾਂ ਇੱਕ ਵਾਰ ਦੀ ਗੱਲ ਆ ਕਿ ਇੱਕ ਚੋਰ ਸੀਗੇ ਜਿਹੜੇ ਇੱਥੋਂ ਨੇੜਿਓਂ ਕਿਤੋਂ ਮੱਝਾਂ ਚੋਰੀ ਕਰਕੇ ਇਸ ਸਥਾਨ ਤੇ ਪਹੁੰਚਦੇ ਆ ਤੇ ਝਿੜੀ ਦੇ ਵਿੱਚ ਲੁਕ ਜਾਂਦੇ ਆ। ਚੋਰਾਂ ਦੇ ਪਿੱਛੇ ਪਿੱਛੇ ਉਹਨਾਂ ਦੇ ਪੈੜ ਨੱਪਦੇ ਹੋਏ ਉਹਨਾਂ ਦੇ ਮਾਲਕ ਵੀ ਜਦੋਂ ਜਿਹੜੇ ਇਸ ਜਗ੍ਹਾ ਤੇ ਆ ਜਾਂਦੇ ਆ, ਜਦੋਂ ਚੋਰਾਂ ਨੂੰ ਪਤਾ ਲੱਗਦਾ ਕਿ ਮਾਲਕ ਵੀ ਪਿੱਛੇ ਪਿੱਛੇ ਆ ਰਹੇ ਆ, ਤਾਂ ਫਿਰ ਉਹ ਜਿਹੜੀਆਂ ਮੱਝਾਂ ਸੀਗੀਆਂ ਉਹਨਾਂ ਬਾਰੇ ਬਾਬਾ ਜੀ ਨੂੰ ਦੱਸਦੇ ਆ ਕਿ ਉਹ ਚੋਰੀ ਕਰਕੇ ਲੈ ਕੇ ਆਏ ਆ। ਸਾਰੀ ਸੱਚੀ ਵਾਰਤਾ ਜਿਹੜੀ ਬਾਬਾ ਜੀ ਨੂੰ ਸੁਣਾ ਦਿੰਦੇ ਆ ਤੇ ਬਾਬਾ ਜੀ ਫਿਰ ਦਇਆ ਦੇ ਵਿੱਚ ਆ ਕੇ ਉਹਨਾਂ ਨੂੰ ਕਹਿੰਦੇ ਆ ਕਿ ਜਿਹੜੀਆਂ ਮੱਝਾਂ ਆਪਣੀਆਂ ਤੁਸੀਂ ਛੱਪੜੀ ਦੇ ਵਿੱਚ ਵਾੜ ਦਿਓ। ਤੇ ਫਿਰ ਉਹ ਉੱਦਾਂ ਹੀ ਕਰਦੇ ਆ, ਮੱਝਾਂ ਛੱਪੜੀ ਦੇ ਵਿੱਚ ਵਾੜ ਦਿੰਦੇ ਆ ਆਪਣੀਆਂ। ਤੇ ਸੋ ਆ ਤੁਸੀਂ ਉਵੇਂ ਜਿਹੜਾ ਸਾਰਾ ਇਹ ਛੱਪੜੀ ਵੀ ਉਹੀ ਆ, ਸਾਰਾ ਕੁਝ ਉਵੇਂ ਹੀ ਦਿਖਾਇਆ ਹੋਇਆ ਹਨਾ। ਤੇ ਜਿਵੇਂ ਜਿਵੇਂ ਮੱਝਾਂ ਛੱਪੜੀ ਦੇ ਵਿੱਚ ਜਾਈ ਜਾਂਦੀਆਂ, ਉਹਨਾਂ ਦਾ ਰੰਗ ਜਿਹੜਾ ਬਦਲੀ ਜਾਂਦਾ। ਜਿਹੜੀਆਂ ਮੱਝਾਂ ਉਹਨਾਂ ਦਾ ਕਾਲਾ ਰੰਗ ਹੁੰਦਾ ਤੇ ਉਹ ਭੂਰੇ ਰੰਗ ਦੀਆਂ ਹੋ ਜਾਂਦੀਆਂ, ਯਾਨੀ ਬੂਰੀਆਂ ਮੱਝਾਂ ਬਣ ਜਾਂਦੀਆਂ। ਤੇ ਜਦੋਂ ਫਿਰ ਮਾਲਕਾਂ ਨੂੰ ਫਿਰ ਕੀ ਲੱਭਣੀਆਂ ਸੀ, ਕਿਉਂਕਿ ਜਦੋਂ ਰੰਗ ਹੀ ਉਹਨਾਂ ਦਾ ਬਦਲ ਗਿਆ ਹਨਾ।
ਤੇ ਜਦੋਂ ਉਹ ਫਿਰ ਸਾਰੇ ਕਿਤੇ ਮੱਝਾਂ ਲੱਭ ਲੈਂਦੇ ਆ, ਥੱਕ ਹਾਰ ਕੇ ਫਿਰ ਉਹ ਬਾਬਾ ਜੀ ਦੇ ਚਰਨਾਂ ਤੇ ਆ ਡਿੱਗਦੇ ਆ ਤੇ ਕਹਿੰਦੇ ਨੇ ਕਿ ਬਾਬਾ ਜੀ ਹੁਣ ਤੁਸੀਂ ਹੀ ਕਿਰਪਾ ਕਰੋ। ਤਾਂ ਬਾਬਾ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਜਿਹੜੀਆਂ ਬੂਰੀਆਂ ਮੱਝਾਂ ਛੱਪੜ ਦੇ ਵਿੱਚ ਬੈਠੀਆਂ ਨੇ, ਇਹ ਤੁਹਾਡੀਆਂ ਹੀ ਮੱਝਾਂ ਨੇ, ਤੁਸੀਂ ਇਹਨਾਂ ਨੂੰ ਲੈ ਜਾਵੋ। ਇਹ ਦੇਖ ਕੇ ਉਹ ਪਸ਼ੂ ਮਾਲਕ ਬੜੇ ਹੈਰਾਨ ਹੁੰਦੇ ਨੇ ਅਤੇ ਧੰਨ ਬਾਬਾ ਭਗਤੂ ਜੀ ਤੇ ਧੰਨ ਉਹਨਾਂ ਦੀ ਤਪੱਸਿਆ ਕਹਿੰਦੇ ਹੋਏ ਆਪਣੇ ਪਸ਼ੂ ਉੱਥੋਂ ਲੈ ਕੇ ਚਲੇ ਜਾਂਦੇ ਆ।
ਤੇ ਇੱਕ ਘਟਨਾ ਹੋਰ ਜੁੜੀ ਹੋਈ ਹੈ ਇਸ ਸਥਾਨ ਦੇ ਨਾਲ। ਇਹ ਨਹਿਰ ਆ ਜਿਹੜੀ ਇਹ ਗਹਿਲਾਂ ਪਿੰਡ ਦੇ ਬਾਹਰ-ਬਾਹਰ ਦੀ ਇਹ ਨਹਿਰ ਲੰਘਦੀ ਆ, ਤੇ ਕਹਿੰਦੇ ਕਿ ਅਠਾਰਾਂ ਸੌ ਨੱਬੇ 'ਚ ਇਹ ਨਹਿਰ ਬਣੀ ਆ। ਤੇ ਜਦੋਂ ਇਹ ਨਹਿਰ ਬਣਾਈ ਆ ਉਦੋਂ ਸੁਪਰਵਾਈਜ਼ਰ ਸੀਗਾ ਜਿਹੜਾ ਸਾਰਾ ਕੰਮ ਦਾ ਦੇਖਦਾ ਸੀਗਾ ਹਨਾ ਸਿਸਟਮ, ਉਹ ਅੰਗਰੇਜ਼ ਸੀਗਾ ਇੱਕ ਅਫਸਰ। ਤੇ ਜਦੋਂ ਕਹਿੰਦੇ ਆ ਵੀ ਤੁਸੀਂ ਦੇਖੋ ਵੀ ਉੱਥੋਂ ਵਲ ਪੈਂਦਾ, ਤੁਸੀਂ ਧਿਆਨ ਨਾਲ ਦੇਖੋ, ਇਹ ਨਹਿਰ ਪਿੱਛੋਂ ਜਮਾਂ ਬਿਲਕੁਲ ਸਿੱਧੀ ਆਉਂਦੀ ਆ ਤੇ ਇੱਥੇ ਆ ਕੇ ਇਹਦੇ ਵਲ ਪੈਂਦਾ। ਉਹ ਵਲ ਪੈਣ ਦਾ ਤੁਹਾਨੂੰ ਕਾਰਨ ਦੱਸਦਾ। ਚੱਕ ਭਾਈ ਕਾ ਪਿੰਡ ਆ ਇੱਥੋਂ ਤਿੰਨ ਕਿਲੋਮੀਟਰ ਇਸ ਜਗ੍ਹਾ ਤੋਂ, ਤੇ ਉੱਥੋਂ ਜਿਹੜਾ ਉਹ ਅੰਗਰੇਜ਼ ਅਫਸਰ ਆ ਦੂਰਬੀਨ ਨਾਲ ਦੇਖ ਰਿਹਾ ਸੀਗਾ ਨਹਿਰ ਦੀ ਡਾਇਰੈਕਸ਼ਨ ਹਨਾ। ਤੇ ਜਿਹੜੀ ਨਹਿਰ ਉੱਥੋਂ ਸਿੱਧੀ ਉਹ ਸਾਹਮਣੇ ਤੁਹਾਨੂੰ ਗੁਰੂ ਘਰ ਆ ਜਿਹੜਾ ਜਿੱਥੇ ਆਪਾਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾਏ ਆ, ਉਹ ਗੁਰੂ ਘਰ ਵਿੱਚ ਆਉਂਦਾ ਸੀ ਬਿਲਕੁਲ। ਉਹ ਇੱਥੋਂ ਨਿਸ਼ਾਨ ਸਾਹਿਬ ਦਿੰਦਾ ਗੁਰੂ ਘਰ ਦਾ।
ਤੇ ਉਹ ਬਿਲਕੁਲ ਵਿੱਚ ਆਉਂਦਾ ਸੀਗਾ।
ਤੇ ਜਦੋਂ ਦੂਰਬੀਨ ਰਾਹੀਂ ਅੰਗਰੇਜ਼ ਅਫਸਰ ਸਰਵੇ ਕਰ ਰਿਹਾ ਸੀ ਨਹਿਰ ਦਾ, ਤੇ ਅਚਾਨਕ ਉਸ ਨੂੰ ਦਿਸਣਾ ਬੰਦ ਹੋ ਗਿਆ ਤੇ ਜਦੋਂ ਕਿਸੇ ਹੋਰ ਪਾਸੇ ਵੱਲ ਦੇਖਦਾ ਸੀ ਤਾਂ ਉਹਨੂੰ ਦਿਸਣ ਲੱਗ ਜਾਂਦਾ ਸੀਗਾ।
ਤੇ ਜਦੋਂ ਫਿਰ ਲੋਕਾਂ ਨੇ ਦੱਸਿਆ ਕਿ ਇਸ ਜਗ੍ਹਾ ਜਿਹੜੀ ਇਹ ਬਹੁਤ ਮਾਨਤਾ ਲੋਕਾਂ ਦੀ ਇਸ ਜਗ੍ਹਾ ਦੇ ਨਾਲ, ਤੇ ਬਹੁਤ ਜ਼ਿਆਦਾ ਮਤਲਬ ਇਹ ਸ਼ਕਤੀਸ਼ਾਲੀ ਜਗ੍ਹਾ ਵਾ ਤੇ ਬਹੁਤ ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਇੱਥੋਂ ਪੂਰੀਆਂ ਹੁੰਦੀਆਂ ਨੇ, ਤੇ ਫਿਰ ਉਹ ਅੰਗਰੇਜ਼ ਅਫਸਰ ਨੇ ਇੱਥੋਂ ਵਲ ਪਾਤਾ ਸੀ, ਯਾਨੀ ਕਿ ਨਹਿਰ ਦੀ ਡਾਇਰੈਕਸ਼ਨ ਬਦਲਤੀ ਸੀਗੀ। ਸੋ ਤੁਸੀਂ ਅੱਗੇ ਵੀ ਦੇਖੋਗੇ, ਕਿਤੇ ਵੀ ਤੁਹਾਨੂੰ ਨਹਿਰ ਦੇ ਵਿੱਚ ਵਲ ਨਹੀਂ ਮਿਲੂਗਾ। ਤੇ ਆਹ ਨਹਿਰ ਤੁਸੀਂ ਦੇਖੋ, ਇੱਥੇ ਅੱਜ ਵੀ ਇਹ ਪ੍ਰਤੱਖ ਸਬੂਤ ਆ ਇਸ ਗੱਲ ਦਾ। ਇੱਥੋਂ ਤੁਸੀਂ ਦੇਖੋ ਵੀ ਇਹ ਨਹਿਰ ਦੇ ਵਿੱਚ ਵਲ ਪੈਂਦਾ ਵਾ।
ਇਸੇ ਅਸਥਾਨ ਤੇ ਵੱਡੇ ਘੱਲੂਘਾਰੇ ਦੀ ਯਾਦਗਾਰ ਵੀ ਬਣੀ ਹੋਈ ਆ, ਕਿਉਂਕਿ ਵੱਡੇ ਘੱਲੂਘਾਰੇ ਸਮੇਂ ਪਿੰਡ Gehal ਦੀ ਢਾਬ ਤੇ ਆ ਕੇ ਸਿੰਘਾਂ ਨੇ ਪਾਣੀ ਪੀਤਾ ਸੀ। ਬੱਚੇ ਬੁੱਢੇ ਆ ਕੇ ਚਰੀ ਅਤੇ ਮੱਕੀ ਦੇ ਮੁਹਾਰਿਆਂ 'ਚ ਲੁਕ ਗਏ ਸੀ ਤੇ ਅਬਦਾਲੀ ਦੇ ਸਿਪਾਹੀਆਂ ਨੇ ਫਸਲਾਂ ਦੇ ਮੁਹਾਰਿਆਂ ਨੂੰ ਅੱਗ ਲਾ ਦਿੱਤੀ ਸੀ। ਇਸ ਵੱਡੇ ਘੱਲੂਘਾਰੇ ਦੀ ਜੰਗ ਦੇ ਵਿੱਚ ਤਕਰੀਬਨ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਏ ਸੀ। ਸੋ ਦੋਸਤੋ, ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ। ਧੰਨਵਾਦ।